آ جی انگریز لڑتے آئے لمبی ہلکے کا رزلٹ آیا ہار گئے اگلے دن ہی سنگت کر چلے گئے میں کارڈ بھی کرتے پینشن بھی کرتی سارا کچھ ਹੁਣ ਕਹਿੰਦੇ ਆ ਅਸੀਂ 300 ਮਿਲੀਨ ਦੇ ਦਿੰਦੇ ਆ ਜਾਂ 300 ਤੋਂ 200 ਤੋਂ ਬਾਅਦੋਂ ਤੋਂ ਹੁੰਦਾ ਸੀ ਨਾਲੇ ਉਹ ਤਾਂ 300 ਕੀ ਦਿੰਦੀ 4000 ਮਿਲੀਨ ਦੀ ਖੋਕੀ ਜਾਂਦੇ ਇੱਕ ਹੋਰ ਥੋੜਾ ਝਾੜੂ ਦਾ ਪੋਜਾ ਖਾਲੀ ਥੋੜੇ ਹੱਥੇ ਜਾ ਰਾਜਾ ਵੜੇ ਨੇ ਗਿਆ ਉਹ ਵੀ ਬੜਾ ਝੂਠ ਤੇ ਜੂਨ ਬੋਲਦਾ ਜਿੰਨਾਂ ਸਭ ਤੋਂ ਪਹਿਲਾਂ ਪਿਆਰ ਤੇ ਜਿੰਨਵੇਂ ਆਉਂਦਾ ਸੀ ਮਨਾਦਾ ਤੁਹਾਡੇ ਸਾਰੇਆਂ ਦੇ ਘਰਾਂ ਚ ਬਾਬੂ ਬਾਦੂ ਦੀ ਫੋਟੋ ਹੈ ਕਿ ਨਹੀਂ ਹੈ ਇੱਕ ਦੱਸੋ ਨਹੀਂ ਹੈ ਜੀ ਮੇਰੀ ਵੀ ਤੁਹਾਨੂੰ ਲੱਗਦੀ ਹੋਊਗੀ ਸਾਡੇ ਨਾਲ ਘੱਟੀ ਵੱਜਦੀ ਜੋ ਲੰਬੀ ਵਾਲੇ ਪਾਲ ਸਾਹਿਬ ਹਾਂ ਜੀ ਸੋ ਪਹਿਲੇ ਫੇਸ ਦਾ ਪਾ ਮੈਨੂੰ ਯਾਦ ਹੈ ਮੈਂ ਜਿਹੋੜਾ ਛੋਟਾ ਛੋਟਾ ਹੁੰਦਾ ਸੀ ਇੱਥੇ ਜੋ ਸਿਆਸਤ ਚੱਲਦੀ ਸੀ ਮੈਂ ਤਾਂ ਜੋੜੇ ਗੱਡੇ ਹੁੰਦੇ ਸੀ ਸਾਨੂੰ ਤੋੜ ਦਿੰਦੇ ਸੀ ਮੈਨੂੰ ਲੱਗਦਾ ਮੇਰੀ ਡਿਊਟੀ ਲਈ ਸੀ ਪਹਿਲੇ ਮੱਲਨ ਪੇੜ ਤੇ ਕੋਣੀ ਵੀ ਕੱਟ ਜਾਣਾ ਸੀ ਮੈਂ ਕਹੀ ਜਾਇਆ ਦੋ ਦਿਨ ਹੋ ਗਏ ਪਿੰਡੀ ਨਹੀਂ ਖਤਮ ਹੋਇਆ ਇਹਨੇ ਮੋੜੇ ਤਿੰਨ ਤਿੰਨ ਦਿਨ ਲੱਗ ਜਾਂਦੇ ਸੀ ਤੁਹਾਡੇ ਨਾਲ ਇੱਕ ਰਿਸ਼ਤਾ ਜਿਹੜਾ ਇੱਕ ਪਰਿਵਾਰ ਦਾ ਰਿਸ਼ਤਾ ਹੈ ਜਦੋਂ ਇੱਥੇ ਆਉਣਾ ਨਾ ਐਂ ਲੱਗਦਾ ਜਿਵੇਂ ਆਪਣੇ ਘਰ ਦੇ ਚ ਆ ਗਏ ਕਿਉਂਕਿ ਮੈਨੂੰ ਤਾਂ ਪੂਰੇ ਪੰਜਾਬ ਜਾਣਾ ਪੈਦਾ ਥੋੜੇ ਇੱਥੋਂ ਉਹ ਸਿੱਧੋਂ ਸਿੱਧੇ ਸਿਮਟਣ ਦਾ ਚਲੇ ਉੱਥੇ ਵੀ ਦੇਖੋ ਪਹਿਲੇ ਬਾਪੂ ਬਾਬਿਲ ਸੀ ਤੇ ਉਹ ਵੱਡਾ ਸਾਰਾ ਸੀ ਹੁਣ ਕੱਲਾ ਮੈਂ ਤੇ ਸਾਰੇ ਪੰਜਾਬ ਪਾਰਟੀ ਦੀ ਟੱਕੜਾ ਕਰਕੇ ਖੜਾ ਕਰ ਰਹਾ ਹਾਂ ਦੇਖੋ ਆਪਾਂ ਆਪਣੀਆਂ ਗਲਤੀਆਂ ਨਾਲ ਆਪਣੀ ਮਾਂ ਪਾਰਟੀ ਨੂੰ ਜੋ ਨਾ ਮੈਂ ਤਾਂ ਕਿਹਨੇ ਸੋਚਦਾ ਉਹ ਕੋਈ ਕਈ ਖਵਾ ਲੱਗਦੇ ਸੀ ਅਕਾਲੀਆਂ ਦੇ ਸਿੱਖਰ ਉੱਤੇੜਾ ਇਹ ਕਿਹ ਕਾਲੀ ਦੇ ਦਿੱਸ ਕੇ ਉਹ ਕਿਹੜੇ ਹੁੰਦੇ ਸੀ ਉਹ ਲੋਕ ਜਿਨ੍ਹਾਂ ਨੇ ਤੁਹਾਡੇ ਤੇ ਝੂਠਾ ਪ੍ਰਚਾਰ ਕੀਤਾ ਤੁਹਾਡੀ ਪਾਰਟੀਆਂ ਦਾ ਹੁਣ ਬਿਆਦਦੀ ਤਾਂ ਤੁਹਾਡੇ ਤੇ ਇਲਜ਼ਾਮ ਲਾਤਾ ਤੇ ਹੁਣ ਕਿੱਥੇ ਹਨ ਉਹ ਜਿਹੜੇ ਇਲਜ਼ਾਮ ਹੁੰਦੇ ਸੀ ਉਹ ਕਿਤੇ ਬੋਲਦੇ ਐ ਆ ਦਾਤੂ ਵਾਲਾ ਮੰਡਰ ਰੋਂਦੇ ਜਿੰਨੇ ਵੀ ਅਰੇਸਟ ਹੋ ਕਿੱਥੇ ਤਾਨ ਕੋ ਲੋਤੀ ਉਲਟ ਵਾਰ ਕੇ ਗੋਲਗਾ ਜਲਾਈ ਅੰਦਰ ਜਾ ਕੇ ਬਾਟ ਚੱਲਿਆ ਸੀ ਪਰ ਕੋਈ ਨਹੀਂ ਕਾਉਂ ਦੇਖ ਲਾ ਬੋ ਨੇ ਅਨੇ ਪ੍ਰਤੀਾਲੇ ਝੁੰਡੂ ਪੀਰਤੀ ਹੋ ਗਈਆ ਕੋਈ ਨਹੀਂ ਬੋਨੇ ਕਾਲਾ ਦਲ ਦੇ ਬਗੈਰ ਤੇ ਹੋ ਗਿਆ ਹੋਰੀ ਆਈ ਜਿਹੜਾ ਆਪਾਂ ਸਾਰੇ ਕੈਸ ਚਾਹਣੂ ਸਾਰੇ ਆਪਣੇ ਭੈਣ ਭਰਾ ਸਾਰੇ ਨੇ ਰੋਟਾ ਪਾਈਆ ਤੇ ਭੁੱਲਦੀ ਰਿਹਾਈ ਵਿੱਚ ਹੁਣ ਕੇਂਟੀਵਾਲ ਨੇ ਕੀ ਕਰ ਮੈਂ ਕਰਨਾ ਤੇ ਇੱਥੇ ਹੱਥ ਕੰਧੂ ਲਿਗਾ ਦੀ ਇੱਕ ਮੌਕਾ ਦੇ ਦਿਓ ਚਾਹਣਾ ਨੂੰ ਇੱਕ ਵਾਰਕ ਦੇ ਦਿਓ ਤੇਜੀ ਵਾਰ ਨੂੰ ਆ ਇੱਕ ਮੌਕਾ ਜਿਹੜਾ ਕੇਂਟੀਵਾਲ ਨੂੰ ਮੌਕਾ ਕੰਦਾ ਤੇ ਲਿਖਿਆ ਸੀ ਜਿਦੋਂ ਦੀ ਵੋਟ ਸਰਕਾਰ ਬਣਾਈਆ ਉਹ ਨਹੀਂ ਆਇਆ ਇੱਥੇ ਆਹ ਕਹਿੰਦੇ ਜਿਵੇਂ ਅੰਗਰੇਜ਼ ਜੁਰਦੇ ਸੀ ਮੁਗਲ ਆਏ ਸੀ ਹਮਲਾ ਕਰਕੇ

پہلے تو نکلی نہیں آئے ہی نہیں میں نے یاد ہے با بازم صاحب لمبی حرکت ارزالت آیا یہ آپ کا ہار گئے اگلے دن ہی سنگت ان سے نواز کر چلے گئے کہتے میں دا فرض اپنا میں موڑا میں تنواز کر جانا سانا دا آپ کو پوچھ دیں جو غریب آستے آج غریب ہوں کی حلاق ਆਟਾ ਦਾ ਸਕੀਮ ਸੀ ਬੰਦ ਕਰ ਦਿੱਤੀ ਆ ਜਿਹੜੀ ਸੈਂਟਰ ਦੁਕਾਨ ਪਉਂਦੀ ਆ 19 ਦਿੰਦੇ ਆ ਥੋੜੀ ਬਾਕੀ ਜਿਹੜੀ ਪੰਜਾਬ ਵਾਲੀ ਤਾਂ ਬੰਦ ਕਰਤੀ ਇਹਨੇ ਕਾਰਡ ਵੀ ਕਰਦੇ ਪੈਨਸ਼ਨਾਂ ਵੀ ਕਰਤੀਆਂ ਸਾਰਾ ਕੁਝ ਹੁਣ ਕਹਿੰਦੇ ਆ ਅਸੀਂ 300 ਰੁਪਏ ਦੇ ਦਿੰਦੇ ਆ ਜਾਂ 300 ਤੋਂ 200 ਤੋਂ ਬਾਅਦ ਕੁ ਬੰਦ ਨਾ ਹੁੰਦਾ ਸੀ ਨਾਲੇ ਉਹ ਤਾਂ 300 ਕੀ ਦਿੰਦੀ ਚਾਰਿਆ ਰੁਪਏ ਦੀ ਭੁਗੀ ਜਾਂਦੇ ਸੀ ਉਹ ਤੇ ਪੁੱਛਦਾ ਸੀ ਹੁਣ ਤੇ ਨਾ ਲੈ ਦਿੱਤੀ ਐ ਤਾਂ ਕੁਝ

ਓ ਜਿਹੜਿਆ ਪੱਖੇ ਲਾਇਆ ਤੁਸੀਂ ਪਲੇਟ ਫੰਪਲਰ ਦੇ ਕੰਮ ਨੂੰ ਕੋਲਾਦਾਇਰ ਨੇ ਆਏ ਮੈਂ ਸਭ ਆ ਬਲਵਾਲ ਦੀ ਗੱਲ ਕਰਦੇ ਜੀ ਤੂੰ ਸਮਝੇ ਨਹੀਂ ਉਹ ਕਹਿੰਦੇ ਨਹੀਂ ਸਭ ਬੰਦੇ ਬਣਾ ਲਵਗੇ ਅਸੀਂ ਬਲਵਾਲ ਹੈ ਹਲੇ ਤਾਂ ਹਲੇ ਤਾਂ ਐਕੀ ਰੱਬ ਮਿਹਰਬਾਨ ਸੀ ਨਹੀਂ ਜੱਟੇ ਪਏ ਨਹੀਂ ਤਾਂ ਤੁਸੀਂ ਦੇਖੋ ਕੀ ਹਾਲ ਹੋਣਾ ਅਗਲੇ ਵਾਰ ਅੱਜਨੇ ਥਰਮਲ ਪਲਾਂਟ ਪਾਇਆ ਸੀ ਜਿੰਨੀਆਂ ਚੀਜ਼ਾਂ ਬਣਾਈਆਂ ਸੀ ਅਸਾਨੀਆਂ ਆਦੀਆਂ ਨੂੰ ਬੰਦ ਕਰੀ ਜਾਂਦੀ ਹੈ ਤੁਸੀਂ ਦੇਖ ਲਓ ਇੱਕ ਇੱਕ ਚੀਜ਼ ਬਾਦਲ ਸਾਹਿਬ ਜੀ ਤੁਹਾਡੇ ਪਿੰਡ ਚੋਂ ਦੀ ਇੱਕ ਇੱਕ ਕਲ ਸਭ ਦੇ ਸੀ ਤੁਹਾਡੀ ਜੇ ਮੈਂ ਤੁਹਾਨੂੰ ਸਹੀ ਦੱਸਾਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਕੋਈ ਅਸਲੀ ਮੁੱਖ ਮੰਤਰੀ ਸੂਬੇ ਦਾ ਹੋਇਆ ਤਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੋਇਆ ਜਿਹੜੇ ਮੁੱਖ ਮੰਤਰੀ ਬਣਦੇ ਸੀ ਸੇਵਾ ਕਰਨ ਵਾਸਤੇ ਰਾਜ ਕਰਨ ਵਾਸਤੇ ਨਹੀਂ ਸੇਵਾ ਕਰਨ ਵਾਸਤੇ ਮੁੱਖ ਮੰਤਰੀ ਸੋ ਮੈਂ ਆਈ ਬੈਂਦੀ ਕਰਦਾ ਚਲੋ ਜਿਹੜਾ ਹੋ ਗਿਆ ਹੋ ਗਿਆ ਇੱਕ ਬੈਂਦੀ ਕਰਨਾ ਪੰਜਾਬ ਨੂੰ ਬਿਠਾ ਲਈ ਆਪਾਂ ਆਪਣੀ ਪਾਰਟੀ ਨੂੰ ਤਗੜਾ ਕਰਦੀਏ ਜੇ ਜੀ ਸਾਨੂੰ ਤਗੜਾ ਰੱਖਦੇ ਉਹ ਤਾਂ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੁਣ ਤੁਸੀਂ ਸਭ ਕਮਜ਼ੋਰ ਕਰ ਦਿੱਤਾ ਤਖਤ ਜੀ ਹਜੂਰ ਸਾਹਿਬ ਦੇ ਕਾਬੂ ਹੋ ਗਏ ਦੁਜੇ ਤਖਤ ਜੀ ਪੱਤਾ ਸਾਹਿਬ ਦੇ ਕਾਬੂ ਕਰ ਹੋਗੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੇ ਆਪਣੇ ਹੱਥ ਚੁੱਕ ਲਈ ਥੋੜੀ ਜਿョਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਗਰੇਜ਼ਾਂ ਵੀ ਨਹੀਂ ਤੋੜ ਸਕਦੇ ਸੀ ਇਹਨਾਂ ਨੇ ਅੱਜ ਤੋੜ ਦਿੱਤੀ ਕਿਉਂਕਿ ਉਹਨੂੰ ਪਤਾ ਹੈ ਕਿ ਇਹ ਫੌਜ ਕਮਜ਼ੋਰ ਹੈ ਤੇ ਸਾਰੇ ਲੋਕੀ ਖਿਲਰੇ ਫੁੱਲਰੇ ਪਏ ਆ ਤੇ ਸੋ ਜਿਹੜਾ ਹੁਣ ਇਲੈਕਸ਼ਨ ਹੋਣਾ ਹੈ ਪਾਰਲੀਮੈਂਟ ਦਾ ਮੈਂ ਬੇਨਤੀ ਕਰਨਾ ਚਾਹਣਾ ਹੈ ਝੂਠ ਬੋਲਣ ਵਾਲੇ ਬੜੇ ਹੋਣਗੇ ਹੁਣ ਮੈਨੂੰ ਲੱਗਦਾ ਇੱਕ ਨਵਾਂ ਤਿਆਗ ਹੋ ਰਿਹਾ ਹੈ ਨਵਜੋ ਸਿੰਘ ਮੈਨੂੰ ਲੱਗਦਾ ਉਹ ਵੀ ਅੱਜਕੱਲ ਉਹਦਾ ਨਵਾਂ ਬਦਲਾਅ ਲੈ ਕੇ ਆਉਗਾ ਅਗਲੇ ਸਾਲ ਜਿਹੜਾ ਹੁਣ ਉਹਨਾਂ ਨੂੰ ਪਤਾ ਲੱਗਿਆ ਲੋਕਾਂ ਨੂੰ ਕੀ ਪਤਾ ਲੱਗਿਆ ਜੇ ਠੱਗੀ ਮਾਰਨੀ ਹੈ ਪੰਜਾਬ ਜਾ ਠੱਗੀ ਮਾਰ ਕੇ ਨਿਕਲ ਜਾਓ ਲੋਕੀ ਸੁਣਦੇ ਹੁਣ ਉਹਦਾ ਜਿਹਨੇ ਲੱਗਦਾ ਹੈ ਕਿ ਮੈਨੂੰ ਕੱਟਣ ਵਾਲੇ ਕਾਂਗਰਸ ਚ ਉਹਨੇ ਭਰਾ ਕੇ ਤੁਹਾਡੇ ਕੋਲੇ ਆ ਜਾਨਾ ਵਿਚਾਰਾ ਬਣ ਕੇ ਕਿ 5 ਸਾਲ ਹੋਈ ਦੋਗੇ ਤੈਨੂੰ ਮੈਨੂੰ ਲੱਗਦਾ ਹੈ جے کوئی بدلا کیا نہ کسی نے بلے شتر کر لے ہوئے مگر پہلے کیا تیجے ایک کیا ہوئے ہیں ایک تاہیے کہ وہ نے گئے پہنے ہی کر ہوئے ہیں انہوں نے آگے لگے مرائے ہیں وہ کر ہوئے ہیں اپا ہن میں پارٹی نے فیصلہ کیتا کہ ہن اپنے دو مینے رہے ہیں اپریل مینے فروری مارک مینے پہلے آپ تک اوڑ لگنا ہے ਤੇ ਮ ਲਗਾ ਅਪ੍ਰੈਲ ਦੇ ਬੇ ਦੇ ਅੰਦਰ ਇਲੈਕਸ਼ਨ ਹੋ ਜਾਣਾ ਸਾਂਝੂ ਲੈਕਸੀ ਚੱਲੂਗਾ ਦੇਖੋ ਤੁਸੀਂ ਹੁਣ ਆਪਣੀ ਸਰਕਾਰ ਆਪਣੀ ਪਾਰਟੀ ਨੂੰ ਦੰਡਣਾ ਚਾਹਨਾ ਹੁਣ ਕੋਈ ਬਿਮਾਰੀ ਤੇ ਹੋਰ ਤਾਂ ਨਹੀਂ ਕੋਈ ਝਾੜੂ ਦੂਰੀ ਕੋਈ ਰੇਗੀ ਕੁਛ ਖਤਮ ਹੋ ਗਈ ਪੱਕਾ ਇੱਕ ਇੱਕ ਹੋਰ ਥੋੜਾ ਝਾੜੂ ਦਾ ਪੂਰਾ ਖਾਲੀ ਹੋਰ ਥੋੜੇ ਹਲਕੇ ਦਾ ਰਾਜਾ ਬਰੇ ਨਿਕਾ ਉਹ ਵੀ ਬੜੇ ਝੂਠ ਤੇ ਜੂਠ ਬੋਲਦਾ ਐਡਾ ਵੱਡਾ ਗੱਪੀ ਪਹਿਲੇ ਜਸਪੀਰ ਗੱਪੀ ਸੀ آہ ملا جا او, او تو بھی نمبر لے گیا ہاں پوری توں دی دوں گا ہن میں تہانوں دس کیڑی بڑی ٹھگی ماریا بس اج نہ جیپ سرکار چاہے ایک منٹ باہر نہیں رہ سکدا جڑے بساں نوں پاڑیاں نے کہ یہ ایک منٹ رہ سکدا ایک منٹ تے میں آج دسنا چونی کردا منہ کھولدا نال پردان بنایا ہے ਇੱਕ ਮਿੰਟ ਰਿਗਰੈਸ ਦਾ ਚਲੋ 3 ਸਾਲ ਦਾ 50 ਸਾਲ ਦਾ ਨੂੰ 3 ਸਾਲ ਦਾ ਬਾਤ ਨਹੀਂ ਕੋਈ 50 ਸਾਲ ਦਾ 50 ਵੀ ਸਾਲ ਦਾ 3 ਸਾਲ ਦਾ ਨਹੀਂ ਨਹੀਂ ਕਿਉਂ ਉਦੋਂ ਕੀ ਸਰਕਾਰ ਆਉਗੀ ਜੋ ਨਹੀਂ ਫਿਰ ਪੂਰਾ ਪਈ ਖਾਤਾ ਪੂਰਾ ਖੁੱਲੂ ਆਗਾ ਜਿੰਨੀਆਂ ਠੱਗੀਆਂ ਮਾਰੀਆਂ ਇਹਨਾਂ ਨੇ ਜਿੰਨੇ ਝੂਠ ਬੋਲੇ ਆ ਅੱਜ ਜਿੰਨੇ ਲੁੱਟੀਆਂ ਜਾਂਦੇ ਆ ਅੱਜ ਇਹਨਾਂ ਨੇ ਖਾਤੀ ਖੋਲ ਨਹੀਂ ਸਿੱਧੀ ਤੁਸੀਂ ਦੇਖ ਲਓ ਜੋ ਸ਼ਰਾਬ ਦਾ ਘਟਾਲਾ ਘੱਟਕ ਘੱਟ 7-800 ਕਰੋੜ ਦਾ ਘਟਾਲਾ ਜਿਹੜਾ ਲਈ ਬੱਠੇ ਪੈਸਾ ਆ ਜਿਹੜੇ ਇਸ਼ਤਿਹਾਰ ਦਿੰਦੇ ਨਾ ਆ ਸਾਰੇ ਆਪਣੇ ਟੀਵੀ ਵਾਲੇ ਨੂੰ ਤੇ ਦੂਜਿਆਂ ਨੂੰ ਕੀ ਕਰਦੇ ਆ ਇਹਨਾਂ ਮਦਾਰਨ ਨੂੰ ਪਤਾ ਨਹੀਂ ਇਹਨਾਂ ਨੂੰ ਮਾਲਕਾਂ ਨੂੰ ਪਤਾ ਹੈ ਕਹਿੰਦੇ 20 ਕਰੋੜ ਤੁਹਾਨੂੰ ਦਿੰਨੇ ਆ ਪਰ ਜੇ ਤੁਸੀਂ ਸਾਡੇ ਕਰਾਓ ਖਬਰ ਚਾਹਣੀ ਹੈ 20 ਕਰੋੜ ਦਾ ਬੰਦ ਕਰਾਂਗੇ ਤੇ ਨਾਲੇ 20 ਕਰੋੜ ਦਾ ਕਹਿੰਦੇ 25% ਉਹਦਾ ਤੁਹਾਨੂੰ ਕੈਸ਼ ਵਾਪਸ ਦੇ ਦੇ ਆ ਵਿਚਾਰਿਆਂ ਦਾ ਮੈਨਾਂ ਦਾ ਸਤਿਕਾਰ ਕਰਦਾ ਕਿਉਂਕਿ ਇਹਨਾਂ ਨੇ ਵਿਚਾਰਾਂ ਨੂੰ ਥਾਂ ਨਹੀਂ ਤੋੜ ਦਿੰਦੇ ਐ ਪਰ ਹੁਣ ਦਿਖਾਉਣਗੇ ਉਹ ਹੀ ਜਿੰਨਾ ਮੈਂ ਮੇਰੇ ਮੁਖਿਤ ਕੱਟ ਦਿਖਾਉਣਗੇ ਇਕੱਲਾ ਪਿੰਡੀ ਸੀ ਆ ਜਿਹੜਾ ਦਿਖਾਉਂਦਾ ਆਪਣਾ ਦੂਜੇ ਦਾ ਮੈਂ ਦੇਖਿਆ ਜੋ ਵਰਦੀ ਕਈਆਂ ਕੱਟ ਕਰ ਦਿੰਦੇ ਐ ਕਿਉਂ ਉੱਤੇ ਡੰਡਾ ਚੜਾਇਆ ਜਾਂਦਾ ਆ ਫਰਕ ਐ ਇੱਥੇ ਕੋਈ ਜ਼ਾਤੀ ਨਹੀਂ ਛੱਡੇ ਆ ਸੋਚਦੇ ਐ ਕਿ ਦਬਾ ਕੇ ਡਰਾ ਕੇ ਕਰ ਲੰਗੇ ਪਰ ਫੋਮ ਡੰਨ ਵਾਲੇ ਨਹੀਂ ਸੋ ਜੀ ਰਾ ਇੱਕ ਤਾਂ ਯਾਤਰਾ ਅਸੀਂ ਸ਼ੁਰੂ ਕਰ ਰਹੇ ਪਹਿਲੇ ਪੰਜਾਬ ਪੰਜਾਬ ਬਚਾਉਣ ਦੀ 14 ਤਰੀਕ ਤੋਂ ਥੋਡੇ ਹਨ ਜੀ ਪੂਰੇ ਨੇ ਬਸ ਉਸ ਦਿਨ ਪਤਾ ਲੱਗਦੇ ਸਨ ਹਲਕਾ ਇਕੱਠਾ ਐ ਦੇਖੋ ਆ ਦੋ ਮਹੀਨੇ ਆਪਾਂ ਪਕ ਪੂਰਾ ਮਾਹੌਲ ਬਣਾ ਲੀਏ ਫਿਰ ਏਨੀ ਕਰਨੀ ਚੜ੍ਹਾ ਦਾਂਗੇ ਸਾਰਿਆਂ ਨੂੰ ਬਚਾ ਲਾਂਗੇ ਜਿਹਨੇ ਰਾਜ ਆਉਂਦੇ ਬੋਲੇ ਸੋਨਿਆ ਇਹ ਪਾਰਲੀਮੈਂਟ ਇਲੈਕਸ਼ਨ ਹੈ ਤੁਸੀਂ ਪਾਰਲੀਮੈਂਟ ਇਲੈਕਸ਼ਨ ਤੇ ਅੰਜਤਾ ਦਿਓ ਹਾਂ ਵੀ ਲੋ ਥੋੜਾ ਰਾਜ ਉਦੋਂ ਹੀ ਐ ਅਸੀਂ ਟਿਕਟ ਨਹੀਂ ਦੇਵਾਂਗੇ ਨਾ ਤੁਹਾਡੇ ਨਾਲ ਤੱਕਾਂ ਨਹੀਂ ਕਰਦੇ ਦੇਖੋ ਦਿੱਲੀ ਤੇ ਲੋ ਮੇਰੇ ਛੋਟਾ ਭਰਾ ਦੇਖੋ ਬਹੁਤ ਬੇਨਤੀ ਕਰਨਾ ਲੱਗਾ ਅਸੀਂ ਤਾਂ ਇਕੱਠੇ ਉਵੇਂ ਆ ਹੁਣੇ ਹੁੰਦਾ ਸੀ ਉਵੇਂ ਮੈਂ ਹੁੰਦਾ ਕਿ ਇੱਥੇ ਕਮਰੇ 'ਚ ਭਏ ਹੁੰਦੇ ਸੀ ਜੋ ਕਿਦਰੋਂ ਇੱਕ ਬਾਲਨ ਸਾਹਿਬ ਇੱਥੇ ਰਹਿੰਦੇ ਹੁੰਦੇ ਕਿੱਥੇ ਨਾਲੋਂ ਮੈਂ ਜਾਣ ਕੇ ਉਹ ਇੱਥੇ ਬੈਠਾ ਸੀ ਕਿਉਂਕਿ

ਓਏ ਮੈਂ ਝਾੜੂ ਆਉਣੇ ਨੇ ਹਵਾ ਚੈਸੀ ਦੂਜੇ ਕਹਿੰਦਾ ਮਜਾ ਕਰੋ ਸਾਨੂੰ ਪਾਕਿਸਤਾਨ ਵਾਲੀ ਸ਼ੈਰੋ ਸ਼ੈਰੀ ਨਹੀਂ ਚਾਹੀਦੀ ਹੈ ਸਾਨੂੰ ਕਾਠੀਸਾਰਾਂ ਦੀ ਸ਼ੈਰੋ ਸ਼ੈਰੀ ਨਹੀਂ ਚਾਹੀਦੀ ਇਹ ਸੇਤ ਮੈਨੂੰ ਆਉਂਦੇ ਨਹੀਂ ਮਾਰ ਦੇ ਸੀ ਬੰਦਾ ਜਵਾ ਸਿੱਧਾ ਮੈਂ ਜੇ ਮਾਰਦਾ ਨਾ ਸਿੱਧਾ ਗਿੱਟਿਆ 'ਚ ਮਾਰਦਾ ਹਾਂ ਚਲੋ ਹੁਣ ਮੈਂ ਅੱਜ ਕਰਤਾ ਕਰਦਾ ਤਗੜੇ ਹੋ ਜੋ ਗਿਰਗਰਵੇ ਕੋ ਆਪਣਾ ਘੜ ਤੱਕੜ 15-20 ਹਜ਼ਾਰ ਦੀ ਜਤਨਾ ਇਸ ਪਾਲੀ ਜਿੱਤੋਂਗੇ ਕਾਹਦੇ ਨਹੀਂ ਦੇਖੋ ਇੰਨੇ ਜਿੰਨਾ ਤੁਸੀਂ ਇਕੱਠੇ ਹੋਏ ਹੋ ਤੁਸੀਂ ਇਕੱਲੇ ਦਾਸਾ ਘੋਰ ਫੜ ਲਓ ਮੇਰੀ ਵੀ ਆਸ ਕਰ ਲੋ ਯਾਰ ਤੁਸੀਂ ਦਾ ਵੱਡੇ ਬਾਦਲ ਸਾਹਿਬ ਦੇ ਪਰਿਵਾਰ ਦੇ ਮੈਂਬਰ ਹੋ ਤੁਸੀਂ ਸਾਡੇ ਬਾਦੂ ਪਰੋਤ ਦਾ ਹਿੱਸਾ ਹੋ ਸਾਡੀ ਜਾਨ ਹੋ ਸਾਨੂੰ ਤੁਹਾਡੇ ਤੇ ਬਹੁਤ ਆਸ ਹੈ ਬਹੁਤ ਉਮੀਦ ਹੈ ਮੈਂ ਕਹਿੰਦਾ ਤੁਸੀਂ ਤਿੰਨ ਸਾਲ ਓਕੇ ਸੋਕੇ ਟਪਾ ਲਓ ਮੈਨੂੰ ਲੱਗਦਾ ਜੋ ਤੁਸੀਂ ਕਹੋਗੇ ਮੈਂ ਕਿ ਮੇਰੇ ਕੋਲ ਤੇ ਸਿਰ ਤੇ ਪੁੱਛਿਆ ਕਿ ਬਾਦਲ ਸਾਹਿਬ ਨੇ ਤੁੰਕਾ ਸ਼ੁਰੂ ਕੀਤਾ ਹੈ ਇਹ ਸੜਕੇ ਨੂੰ ਮੈਂ ਕਹਿੰਦਾ ਦੂਜੇ ਪੰਜਾਬ ਦੇ ਇੱਕ ਨੰਬਰ ਦੇ ਹਲਕਾ ਬਣਾਉਂਦਾ ਤੁਹਾਨੂੰ ਮੇਰੇ ਕੰਮ ਕਰਦਾ ਤਰੀਕਾ